ਸੋ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਅਕਾਲੀ ਦਲ ਦੇ ਬਾਗੀ ਧੜੇ ਨੇ ਮੁੜ ਬੈਠਕ ਸੱਦ ਲਈ ਹੈ। ਇਹ ਚੰਡੀਗੜ੍ਹ ਵਿੱਚ ਅੱਜ ਦੁਪਹਿਰ 2 ਵਜੇ ਦੇ ਕਰੀਬ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਕਈ ਵੱਡੇ ਫੈਸਲੇ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣ ਦੀ ਜ਼ਿੱਦ ਤੇ ਬਾਗੀ ਧੜਾ ਅੜਿਆ ਹੋਇਆ ਹੈ। ਹਾਲਾਂਕਿ ਉਹ ਧੜਾ ਹੈ ਜੋ ਜਿਸ ਵਿੱਚ BibiJagirKaur, PremSinghChandumajra ਸਮੇਤ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ, ਹੋਰ ਕਈ ਆਗੂ ਸ਼ਾਮਲ ਨੇ। ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਅਸੀਂ ਬਾਗੀ ਨਹੀਂ ਬਲਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਹੀ ਹਿੱਸਾ ਹਾਂ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਯਾਨੀ ਕਿ ਜੋ ਲੀਹ ਤੋਂ ਲੱਥਾ ਹੈ, ਪਾਰਟੀ ਜੋ ਲੀਹ ਤੋਂ ਲੱਥ ਗਈ ਹੈ, ਉਸ ਨੂੰ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਸ ਵਿਚਾਲੇ ਸੁਖਬੀਰ ਬਾਦਲ ਦੀ ਮੁਸ਼ਕਿਲ ਹੈ ਜਿਹੜੀ ਹੋਰ ਵੱਧਦੀ ਨਜ਼ਰ ਆ ਰਹੀ ਹੈ। ਸੁਖਬੀਰ ਬਾਦਲ ਦੇ ਖਿਲਾਫ ਬਾਗੀ ਧੜਾ ਇੱਕ ਵਾਰ ਫਿਰ ਤੋਂ ਬੈਠਕ ਕਰਨ ਜਾ ਰਿਹਾ ਹੈ। ਚੰਡੀਗੜ੍ਹ ਦੁਪਹਿਰ 2 ਵਜੇ ਇਹ ਬੈਠਕ ਹੋਵੇਗੀ। ਇਹ ਵੀ ਜਾਣਕਾਰੀ ਹੈ ਸਾਡੇ ਸੂਤਰਾਂ ਦੇ ਮੁਤਾਬਿਕ ਕਿ ਇਸ ਬੈਠਕ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਜੋ ਦਾਖਾ ਤੋਂ ਵਿਧਾਇਕ ਨੇ, ਉਹ ਵੀ ਸ਼ਾਮਲ ਹੋ ਸਕਦੇ ਨੇ। ਜੇਕਰ ਮਨਪ੍ਰੀਤ ਇਯਾਲੀ ਇਸ ਬੈਠਕ 'ਚ ਸ਼ਾਮਿਲ ਹੋ ਜਾਂਦੇ ਨੇ ਤਾਂ ਇਸ ਦੇ ਸਮੀਕਰਨ ਕੁਝ ਹੋਰ ਹੋਣਗੇ, ਕਿਉਂਕਿ ਮਨਪ੍ਰੀਤ ਇਯਾਲੀ ਨੂੰ ਇੱਕ ਚੰਗੇ ਚਿਹਰੇ ਵਜੋਂ, ਯਾਨੀ ਕਿ ਇੱਕ ਸੌਫਟ ਜਿਵੇਂ ਕਹਿ ਸਕਦੇ ਹਾਂ ਕਿ ਬੋਲਬਾਣੀ, ਇੱਕ ਚੰਗਾ ਰਸੂਖ ਰੱਖਣ ਵਾਲਾ ਆਗੂ ਹੈ ਮਨਪ੍ਰੀਤ ਸਿੰਘ ਇਯਾਲੀ ਨੇ, ਜੋ ਉਹਨਾਂ ਨੂੰ ਉਹਨਾਂ ਦੇ ਇਸ ਬਾਗੀ ਧੜੇ ਦੇ ਵਿੱਚ ਆਉਣ ਦੇ ਨਾਲ ਕਿਤੇ ਨਾ ਕਿਤੇ ਬਾਗੀ ਧੜਾ ਜਿਹੜਾ ਉਹ ਮਜ਼ਬੂਤ ਹੁੰਦਾ ਨਜ਼ਰ ਆ ਸਕਦਾ ਹੈ, ਕਿਉਂਕਿ ਮਨਪ੍ਰੀਤ ਸਿੰਘ ਇਯਾਲੀ ਨੇ ਪਿਛਲੇ ਦਿਨੀ ਇਹ ਫੈਸਲਾ ਲੈ ਲਿਆ ਸੀ ਕਿ ਉਹ ਸਿਆਸੀ ਗਤੀਵਿਧੀਆਂ ਤੋਂ ਦੂਰੀ ਬਣਾ ਕੇ ਰੱਖਣਗੇ। ਬਾਦਲ ਧੜਾ ਜਿਹੜਾ, ਜਾਂ ਕਹਿ ਸਕਦੇ ਹਾਂ ਸੁਖਬੀਰ ਬਾਦਲ ਹੋਰੀ ਨੇ, ਉਹਨਾਂ ਖਿਲਾਫ ਕਿਤੇ ਨਾ ਕਿਤੇ ਉਹ ਨਾਰਾਜ਼ਗੀਆਂ ਪ੍ਰਗਟਾਉਂਦੇ ਨਜ਼ਰ ਆਏ ਸੀ। ਤਾਂ ਅੱਜ ਜੇਕਰ ਮਨਪ੍ਰੀਤ ਇਯਾਲੀ ਇਸ ਮੀਟਿੰਗ 'ਚ ਸ਼ਾਮਲ ਹੋ ਜਾਂਦੇ ਨੇ ਤਾਂ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਸਮੀਕਰਨ ਬਦਲ ਸਕਦੇ ਨੇ, ਕਿਉਂਕਿ ਮਨਪ੍ਰੀਤ ਇਯਾਲੀ ਦੇ ਆਉਣ ਨਾਲ ਜਿਹੜਾ ਚੰਗਾ ਪ੍ਰਭਾਵ ਵੀ ਕਿਹਾ ਜਾ ਸਕਦਾ ਹੈ ਕਿ ਪੈ ਸਕਦਾ ਹੈ ਬਾਗੀ ਧੜੇ ਦੇ ਵਿੱਚ, ਗਰੁੱਪ ਦੇ ਵਿੱਚ। ਤਾਂ ਦੁਪਹਿਰ 2 ਵਜੇ ਮੀਟਿੰਗ ਹੋਵੇਗੀ। ਪੂਰੀ ਜਾਣਕਾਰੀ ਲੈਣੇ ਆ, ਮੇਰੇ ਸਹਿਯੋਗੀ ਕੁਲਵਿੰਦਰ ਇਸ ਵੇਲੇ ਮੇਰੇ ਨਾਲ ਜੁੜੇ ਹੋਏ ਨੇ ਸਟੂਡੀਓ ਨਿਊਜ਼ ਰੂਮ ਦੇ ਵਿੱਚ। ਕੁਲਵਿੰਦਰ, ਇਸ ਵੇਲੇ ਕੀ ਜਾਣਕਾਰੀ ਹੈ ਤੁਹਾਡੇ ਕੋਲ? ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਣ ਜਾ ਰਹੀ ਹੈ ਬਾਗੀ ਧੜੇ ਦੀ, ਦੂਜੇ ਪਾਸੇ ਪੰਜ ਸਿੰਘ ਸਾਹਿਬਾਨਾਂ ਨੇ ਵੀ ਮੀਟਿੰਗ ਸੱਦ ਲਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਜਾਣਕਾਰੀ ਮੁਤਾਬਿਕ ਬੈਠਕ ਹੈ। ਤੁਹਾਡੇ ਕੋਲੇ ਕੀ ਜਾਣਕਾਰੀ ਹੈ, ਜੋ 2 ਵਜੇ ਮੀਟਿੰਗ ਹੋਵੇਗੀ ਉਸ ਵਿੱਚ ਕੀ ਫੈਸਲੇ ਹੋ ਸਕਦੇ ਨੇ?
ਬਿਲਕੁਲ, ਜਿਹੜਾ ਬਾਗੀ ਧੜਾ ਹੈ ਉਹ ਦੋ ਮੀਟਿੰਗ ਜਿਹੜੀ ਹੈ ਉਹ ਕਰਨ ਜਾ ਰਿਹਾ ਹੈ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ ਦੁਪਹਿਰ 2 ਵਜੇ। ਤਾਂ ਇਸ ਮੀਟਿੰਗ ਦੇ ਵਿੱਚ ਜਿਹੜੀ ਹੈ ਉਹ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਹੈ ਕਿ ਇੱਕ ਪ੍ਰੈਜ਼ੀਡੀਅਮ ਜਿਹੜਾ ਉਹ ਪ੍ਰਵਿੰਦਰ ਉਹ ਬਣਾਇਆ ਜਾ ਰਿਹਾ ਹੈ। ਪ੍ਰੈਜ਼ੀਡੀਅਮ ਦਾ ਮਤਲਬ ਇਹ ਹੋਏਗਾ ਕਿ ਇੱਕ ਕਮੇਟੀ ਜਿਹੜੀ ਹੈ ਉਹ ਬਣਾ ਦਿੱਤੀ ਜਾਵੇਗੀ, ਕਿਉਂਕਿ ਪਿਛਲੇ ਦਿਨਾਂ 'ਚ ਲਗਾਤਾਰ ਇਹ ਗੱਲ ਚੱਲ ਰਹੀ ਸੀ ਕਿ ਇਸ ਧੜੇ ਨੂੰ ਲੀਡ ਕੌਣ ਕਰੇਗਾ, ਪ੍ਰਧਾਨ ਜਿਹੜੀ ਗੱਲ ਕਰਦੇ ਆ।
ਮਤਲਬ ਇੱਕ ਪ੍ਰਧਾਨ ਨਹੀਂ ਹੋਏਗਾ, ਇੱਕ ਆਗੂ ਨਹੀਂ ਹੋਏਗਾ।
ਹਾਂ, ਇੱਕ ਆਗੂ ਇਸ ਦਾ ਨਹੀਂ, ਕੋਈ ਵੀ ਇੱਕ ਵਿਅਕਤੀ ਜਿਹੜਾ ਉਹ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਸਾਰੇ ਫੈਸਲੇ ਲੈਂਦੇ ਸੀ, ਇਸ ਜਿਹੜਾ ਧੜੇ ਦਾ ਕੋਈ ਇੱਕ ਆਗੂ ਨਹੀਂ ਹੋਏਗਾ, ਇੱਕ ਕਮੇਟੀ ਜਿਹੜੀ ਹੈ ਉਹ ਬਣਾ ਦਿੱਤੀ ਜਾਊਗੀ।
ਹੂੰ
ਜਿਹੜੀ ਉਹ ਕਮੇਟੀ ਉਹ ਸਾਰੇ ਫੈਸਲੇ ਕਰੂਗੀ ਕਿ ਕੀ ਕੁਝ ਕਰਨਾ ਹੈ।
ਹੂੰ
ਤਾਂ ਜਾਣਕਾਰੀ ਮੁਤਾਬਕ ਜੋ ਕੁਝ ਸਾਡੇ ਸੋਰਸਿਸ ਦੇ ਹਵਾਲੇ ਤੋਂ ਸਾਡੇ ਕੋਲੇ ਜਾਣਕਾਰੀ ਹੈ ਕਿ ਇਸ ਮੀਟਿੰਗ ਦੇ ਵਿੱਚ ਅੱਜ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਆ ਉਹ ਆ ਸਕਦੇ ਨੇ ਤੇ ਮਨਪ੍ਰੀਤ ਸਿੰਘ ਇਯਾਲੀ ਨੂੰ ਉਸ ਕਮੇਟੀ ਦਾ ਜਿਹੜਾ ਹੈ ਉਹ ਆਗੂ ਨਿਯੁਕਤ ਕੀਤਾ ਜਾ ਸਕਦਾ। ਉਹ ਕਮੇਟੀ ਬਣੂਗੀ ਮਨਪ੍ਰੀਤ ਸਿੰਘ ਇਯਾਲੀ ਦੀ ਰਹਿਨੁਮਾਈ ਦੇ ਹਿੱਤ।
ਫੁੱਲ ਫਰੇਮ ਨਹੀਂ ਆ, ਫੁੱਲ ਫਰੇਮ।
ਤਾਂ ਇਹ ਵੱਡੀ ਖਬਰ ਹੈ। ਦੂਜੇ ਪਾਸੇ ਇਕੱਤਰਤਾ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਜਿਹੜੀ ਆ ਉਹ ਸੱਦੀ ਗਈ ਹੈ ਪ੍ਰਵਿੰਦਰ।
ਹੂੰ ਹੂੰ
ਤਾਂ ਉਸ ਇਕੱਤਰਤਾ ਦੇ ਵਿੱਚ ਕੀ ਕੁਝ ਫੈਸਲਾ ਸਿੰਘ ਸਾਹਿਬਾਨ ਲੈਂਦੇ ਨੇ?
ਹੂੰ
ਹਾਲਾਂਕਿ ਉਹ ਇਕੱਤਰਤਾ ਜਿਹੜੀ ਹੈ ਜ਼ਿਆਦਾਤਰ ਦੇਖੀ ਜਾ ਰਹੀ ਹੈ ਕਿ ਇਸ ਬਾਗੀ ਧੜੇ ਦੇ ਵੱਲੋਂ ਜਿਹੜੀ ਇੱਕ ਚਿੱਠੀ ਮਾਫੀਨਾਮਾ ਜਿਹੜਾ ਉਹ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਦਿੱਤਾ ਗਿਆ, ਉਸ ਮਾਫੀਨਾਮੇ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਉਹ ਇਕੱਤਰਤਾ ਸੱਦੀ ਗਈ ਹੈ। ਪੰਜ ਸਿੰਘ ਸਾਹਿਬਾਨ ਆਪਸ ਦੇ ਵਿੱਚ ਮਿਲ ਕੇ ਇਸ ਦੇ ਉੱਤੇ ਕੋਈ ਫੈਸਲਾ ਲੈ ਸਕਦੇ ਨੇ। ਉਹ ਫੈਸਲਾ ਕਿਸ ਤਰ੍ਹਾਂ ਦਾ ਹੋਵੇਗਾ, ਹੁਣ ਇਹ ਗੱਲ ਦੇ ਉੱਤੇ ਜ਼ਿਆਦਾਤਰ ਫੋਕਸ ਲੋਕਾਂ ਦਾ ਹੈਗਾ।
ਇੱਕ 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 ਪ੍ਰੈਸ਼ਰ ਦਾ ਕੰਮ ਕਰ ਰਿਹਾ ਬਾਗੀ ਧੜਾ ਇਸ ਵੇਲੇ। ਜੇਕਰ ਗੱਲ ਕੀਤੀ ਜਾਵੇ ਅਕਾਲ ਤਖਤ ਸਾਹਿਬ, ਹਾਲਾਂਕਿ ਸਰਵਉੱਚ ਨੇ, ਅਸੀਂ ਉਹ ਉਸ ਤੇ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦੇ, ਪਰ ਜਿਹੜੀ ਐਸਜੀਪੀਸੀ ਹੈ ਜਾਂ ਕਹਿ ਸਕਦੇ ਹਾਂ ਹੋਰ ਸਿੰਘ ਸਾਹਿਬਾਨ ਨੇ, ਕਿਤੇ ਨਾ ਕਿਤੇ ਇਸ ਬਾਗੀ ਧੜੇ ਦੇ ਕਰਕੇ ਉਹ ਵੀ ਅੰਦਰ ਖਾਤੇ ਸੋਚ ਰਹੇ ਹੋਣਗੇ ਕਿ ਕਿਵੇਂ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਸਿੱਖ ਪੰਥ ਨਾਲ ਸੰਬੰਧਿਤ ਜਿਹੜੀ ਪਾਰਟੀ ਹੈ, ਕਿ ਉਹ ਜਿਹੜਾ ਪ੍ਰੈਸ਼ਰ ਹੈ ਉਹ ਹੋਵੇਗਾ ਉਹਨਾਂ ਦੇ ਉੱਤੇ?
ਤਾਂ ਬਿਲਕੁਲ ਉਹ ਪ੍ਰੈਸ਼ਰ ਜਿਹੜਾ ਹੈ ਕਿਤੇ ਨਾ ਕਿਤੇ ਇਹ ਕੁੜਿੱਕੀ ਦੇ ਵਿੱਚ ਤਾਂ ਜ਼ਰੂਰ ਹੈਗੇ ਨੇ ਸਿੰਘ ਸਾਹਿਬਾਨ ਵੀ ਕਿ ਕੀਤਾ ਜਾਵੇ ਤਾਂ ਕੀ ਕੀਤਾ ਜਾਵੇ, ਕਿਉਂਕਿ ਜੇ ਐਸਜੀਪੀਸੀ ਜਿਹੜੀ ਹੈ ਉਹ ਐਸਜੀਪੀਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕਰਦੀ ਹੈ, ਤਾਂ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਪ੍ਰਵਿੰਦਰ ਕਿ ਇਸ ਵੇਲੇ ਫੈਸਲਾ ਕੀ ਹੋ ਸਕਦਾ ਹੈ, ਕਿਉਂਕਿ ਜਾਂ ਜੇਕਰ ਇਹਨਾਂ ਨੂੰ ਕੋਈ ਤਨਖਾਹ ਲਗਾਈ ਜਾਂਦੀ ਹੈ, ਜਿਹੜੇ ਬਾਗੀ ਧੜੇ ਦੇ ਆਗੂ ਗਏ ਸੀ, ਜੇਕਰ ਇਹਨਾਂ ਨੂੰ ਕੋਈ ਤਨਖਾਹ ਲਗਾਈ ਜਾਵੇਗੀ ਤਾਂ ਫਿਰ ਸੁਖਬੀਰ ਬਾਦਲ ਨੂੰ ਵੀ ਲਗਾਉਣੀ ਪਏਗੀ, ਸੁਖਬੀਰ ਬਾਦਲ ਨੂੰ ਵੀ ਤਲਬ ਕੀਤਾ ਜਾਏਗਾ ਤੇ ਨਾਲ ਹੀ ਜਿਹੜਾ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੋ ਕਿ ਤਤਕਾਲੀ ਜਥੇਦਾਰ ਸੀ ਜਦੋਂ ਮਾਫੀ ਦਿੱਤੀ ਗਈ ਹੈ, ਤਾਂ ਉਹਨਾਂ ਨੂੰ ਵੀ ਜਿਹੜਾ ਉਹ ਸਜ਼ਾ ਜਾਂ ਕੋਈ ਤਨਖਾਹ ਜਿਹੜੀ ਆ ਲਗਾਉਣੀ ਪਏਗੀ।
ਹੂੰ ਹੂੰ ਉਹਨਾਂ ਨੂੰ ਵੀ ਤਲਬ ਕਰ। ਹੂੰ
ਤਾਂ ਹੁਣ ਇਹ ਗੱਲ ਇਹੀ ਹੈ, ਉਹਨਾਂ ਨੇ ਆਪਣਾ ਗੁਨਾਹ ਕਬੂਲਿਆ, ਉਹਨਾਂ ਨੂੰ ਤਨਖਾਹ ਲਗਾਉਣ ਦੀ ਜਿਹੜੀ ਗੱਲ ਚੱਲ ਰਹੀ ਹੈ ਕਿ ਇਸ ਦੇ ਵਿੱਚ ਕੀ ਕੁਝ ਤਨਖਾਹ ਉਹਨਾਂ ਨੂੰ ਲਗਾਈ ਜਾਂਦੀ ਹੈ। ਤਾਂ ਦੂਜੇ ਪਾਸੇ ਇਹ ਵੀ ਹੈ ਕਿ ਜੇਕਰ ਉਹਨਾਂ ਨੂੰ ਤਨਖਾਹ ਲਗਾਉਣਗੇ ਤਾਂ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਅਕਾਲੀ ਦਲ ਦੇ ਪ੍ਰਧਾਨ ਉਸ ਸਮੇਂ ਦੇ ਤਤਕਾਲੀ ਜਥੇਦਾਰ ਜਿਹੜੇ ਸੀਗੇ ਉਹਨਾਂ ਨੂੰ ਵੀ ਬੁਲਾਇਆ ਜਾਵੇਗਾ, ਕਿਉਂਕਿ ਮਾਫੀ ਜਿਹੜੀ ਆ ਜਿਹੜੀ ਸਰਸਾ ਦੇ ਸਾਧ ਨੂੰ, ਜਿਹੜੀ ਡੇਰਾ ਸਰਸਾ ਸਾਧ ਨੂੰ ਜਿਹੜੀ ਮੁਖੀ ਨੂੰ ਦਿੱਤੀ ਗਈ ਸੀ ਮਾਫੀ, ਬਿਨ ਮੰਗਿਆ ਮਾਫੀ ਜਿਹੜੀ ਦਿੱਤੀ ਗਈ, ਉਸ ਮਾਫੀ ਦੀ ਜਿਹੜੀ ਜ਼ਿਕਰ ਆ ਸਾਰਾ ਉਸ ਚਿੱਠੀ ਦੇ ਵਿੱਚ, ਜੇਕਰ ਉਹ ਚਿੱਠੀ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਆ ਹੁਣ ਤਾਂ ਉਹ ਜਿਹੜਾ ਉਹ ਦੋਵੇਂ ਜੇਕਰ ਇਹਨਾਂ ਨੂੰ ਸੱਦਿਆ ਜਾਊਗਾ ਤਨਖਾਹ ਲਗਾਉਣ ਦੇ ਲਈ ਤਾਂ ਉਹਨਾਂ ਨੂੰ ਵੀ ਸੱਦਿਆ ਜਾਊਗਾ।
ਹੂੰ
ਤਾਂ ਹੁਣ ਤਨਖਾਹ ਵਾਲੀ ਗੱਲ ਦੀ ਬਜਾਏ ਜਿਹੜਾ ਲੱਗ ਰਿਹਾ ਕਿ ਸਿੰਘ ਸਾਹਿਬਾਨ ਕੋਈ ਫੈਸਲਾ ਲੈਣਗੇ ਇਹਨਾਂ ਨੂੰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਸਾਬਕਾ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਵੱਲੋਂ ਇੱਕ ਰਾਏ ਦਿੱਤੀ ਗਈ ਸੀ ਕਿ ਇਹਨਾਂ ਨੂੰ ਇੱਕ ਬੰਦ ਕਮਰਾ ਬੈਠਕ ਜਿਹੜੀ ਆ ਉਹ ਕਰਨੀ ਚਾਹੀਦੀ ਆ, ਪਰ ਸ਼ਾਇਦ ਇਹੋ ਜਿਹਾ ਕੋਈ ਵਿਚਲਾ ਰਾਹ ਕੱਢ ਲਿਆ ਜਾਵੇ, ਇਹ ਵੀ ਹੋ ਸਕਦਾ।
ਹੂੰ ਠੀਕ ਹੈ।
ਤਾਂ ਕਿਉਂਕਿ ਇਹਨਾਂ ਦੀ ਜੋ ਚਿੱਠੀ ਸੀ ਉਹਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ, ਲੋਕ ਦੇਖ ਰਹੇ ਨੇ, ਸਿੰਘ ਸਾਹਿਬਾਨ ਵੱਲ ਦੇਖ ਰਹੇ ਨੇ ਕਿ ਕੀ ਕੁਝ ਫੈਸਲਾ ਲੈਂਦੇ ਨੇ। ਤਾਂ ਦੂਜੇ ਪਾਸੇ
ਮਨਪ੍ਰੀਤ ਇਯਾਲੀ ਤੇ ਆਉਣਾ ਮੈਂ, ਉਹ ਬਹੁਤ ਵੱਡੀ ਗੱਲ ਕਹਿ ਸਕਦੇ ਹਾਂ ਆਪਾਂ, ਜੋ ਜਾਣਕਾਰੀ ਆ ਰਹੀ ਹੈ ਆਪਣੇ ਕੋਲੇ ਕਿ ਵਾਕਈ ਮਨਪ੍ਰੀਤ ਇਯਾਲੀ ਹੋ ਸਕਦੇ ਨੇ ਸ਼ਾਮਿਲ, ਜੇ ਹੁੰਦੇ ਨੇ ਤਾਂ ਕੀ ਸਮੀਕਰਨ ਹੋਣਗੇ?
ਪਿਛਲੇ ਦਿਨਾਂ ਦੇ ਵਿੱਚ ਆਪਣੇ ਇੰਟਰਵਿਊ ਜਿਹੜੇ ਆ ਉਹਨਾਂ ਬਾਗੀ ਧੜੇ ਦੇ ਆਗੂਆਂ ਦੇ ਨਾਲ ਹੋਏ ਆ, ਤਾਂ ਉਹਨਾਂ ਦੇ ਨਾਲ ਆਫ the record ਵੀ ਤੇ ਔਨ ਰਿਕਾਰਡ ਵੀ ਆਪਣੇ ਨਾਲ ਗੱਲਾਂ ਬਾਤਾਂ ਜਿਹੜੀਆਂ ਪ੍ਰਵਿੰਦਰ ਹੋਈਆਂ ਨੇ।
ਤਾਂ ਉਹ ਦੱਸਦੇ ਸੀ ਕਿ ਸਾਡੀ ਉਹ ਜਿਹੜੀ ਗੱਲਬਾਤ ਆ ਉਹਦੇ ਨਾਲ ਸਹਿਮਤ ਨੇ, ਪਰ ਹੁਣ ਤੱਕ ਉਹ ਖੁੱਲ੍ਹ ਕੇ ਨਹੀਂ ਸੀ ਬੋਲ ਰਹੇ। ਖੁੱਲ੍ਹ ਕੇ ਤਾਂ ਹਾਲਾਂਕਿ ਬਿਕਰਮ ਮਜੀਠੀਆ ਵੀ ਨਹੀਂ ਬੋਲ ਰਹੇ।
ਕਿਉਂਕਿ ਬਿਲਕੁਲ।
ਬਿਕਰਮ ਮਜੀਠੀਆ ਦੇ ਵੱਲੋਂ ਵੀ ਜਿਹੜੀ ਹੈ ਅੱਜ ਤੱਕ ਇੱਕੋ ਸਟੇਟਮੈਂਟ ਆਈ ਆ, ਉਹ ਸਟੇਟਮੈਂਟ ਜਿਹੜੀ ਸੀ ਉਹ ਇਹੀ ਸੀ ਕਿ ਸਾਰੇ ਜਿਹੜੇ ਅਕਾਲੀ ਦਲ ਨੂੰ ਮਜ਼ਬੂਤ ਕਰ ਰਹੇ ਨੇ, ਮਜ਼ਬੂਤ ਕਰਨਾ ਚਾਹੁੰਦੇ ਨੇ, ਜਾਂ ਤਾਂ ਉਹ ਬੜੀ ਬੈਲੈਂਸਡ ਜਿਹੜੀ ਸਟੇਟਮੈਂਟ ਸੀ ਬਿਕਰਮਜੀਤ ਸਿੰਘ ਮਜੀਠੀਆ ਦੀ।
ਹੂੰ
ਤਾਂ ਹੁਣ ਜਿਹੜੀ ਗੱਲ ਆ ਵੀ ਮਨਪ੍ਰੀਤ ਸਿੰਘ ਇਯਾਲੀ, ਜੇਕਰ ਮਨਪ੍ਰੀਤ ਸਿੰਘ ਇਯਾਲੀ ਸ਼ਾਮਲ ਹੋ ਜਾਂਦੇ ਨੇ ਤਾਂ ਇਹ ਬਾਗੀ ਧੜੇ ਨੂੰ ਪਰਵਿੰਦਰ ਬਹੁਤ ਵੱਡਾ ਹੁੰਗਾਰਾ ਮਿਲ ਸਕਦਾ।
ਹੂੰ
ਤਾਂ ਲੱਗ ਸਕਦਾ ਕਿ ਇਹਨਾਂ ਦੇ ਨਾਲ ਉਹਨਾਂ ਦੇ ਨਾਲ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸੱਜੇ ਖੱਬੇ ਬੈਠੇ ਦਿਖਾਈ ਦਿੰਦੇ ਨੇ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਵਿਅਕਤੀ ਜਿਹੜੇ ਆ ਉੱਠ ਕੇ ਇਹਨਾਂ ਦੇ ਨਾਲ ਆ ਸਕਦੇ ਆ, ਜੇਕਰ ਅਜਿਹਾ ਕੁਝ ਹੋ ਜਾਂਦਾ ਹੈ, ਅਜਿਹੀ ਕੋਈ ਕਮੇਟੀ ਬਣ ਜਾਂਦੀ ਆ, ਮਨਪ੍ਰੀਤ ਸਿੰਘ ਇਯਾਲੀ ਉਸਦੇ ਆਗੂ ਬਣ ਜਾਂਦੇ ਨੇ।
ਮਤਲਬ ਬਾਦਲ ਸਾਹਿਬ ਦੇ ਲਈ ਵੱਡੀ ਮੁਸ਼ਕਲ ਖੜੀ ਹੋ ਸਕਦੀ ਹੈ ਭਵਿੱਖ ਦੇ ਵਿੱਚ।
ਬਹੁਤ ਬਹੁਤ ਵੱਡੀ ਜਿਹੜੀ ਆ ਉਹ ਵਾਕਿਆ ਦੇ ਵਿੱਚ ਇਹ ਮੁਸ਼ਕਲ ਤਾਂ ਹਾਲਾਂਕਿ ਪਿਛਲੇ 15-20 ਦਿਨ ਤੋਂ ਜਦੋਂ ਤੋਂ ਇਹ ਬਾਗੀ ਧੜਾ ਸਰਗਰਮ ਹੋਇਆ, ਜਦੋਂ ਤੋਂ ਇਹਨਾਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾਣ ਲੱਗੀਆਂ ਨੇ, ਫੈਸਲੇ ਲਏ ਜਾਣ ਲੱਗੇ ਨੇ ਜਾਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਮਾਫੀ ਮੰਗੀ ਗਈ ਹੈ, ਤਾਂ ਉਦੋਂ ਤੋਂ ਹੀ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਪਰਵਿੰਦਰ ਵਧੀਆਂ ਹੋਈਆਂ ਨੇ।
ਹੂੰ ਹੂੰ ਠੀਕ ਹੈ, ਤਾਂ ਇਹ ਸਨ ਸਾਡੇ ਸਹਿਯੋਗੀ ਕੁਲਵਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਧ ਸਕਦੀਆਂ ਨੇ, ਕਿਉਂਕਿ ਬਾਗੀ ਧੜਾ ਹੈ ਜੋ ਹੋਰ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ ਹੈ। ਇਹ ਵੀ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਕਿ ਮਨਪ੍ਰੀਤ ਸਿੰਘ ਇਯਾਲੀ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਬਾਗੀ ਧੜੇ ਦੀ ਬੈਠਕ 'ਚ। ਜੇਕਰ ਇਹ ਹੁੰਦਾ ਤਾਂ ਜ਼ਰੂਰ ਕਿਤੇ ਨਾ ਕਿਤੇ ਸੁਖਬੀਰ ਬਾਦਲ ਹੋਰਾਂ ਲਈ ਇਹ ਮੁਸ਼ਕਲ ਹੋਵੇਗੀ, ਕਿਉਂਕਿ ਮੌਜੂਦਾ ਵਿਧਾਇਕ ਨੇ ਦਾਖਾ ਤੋਂ, ਵਿਧਾਨ ਸਭਾ ਹਲਕੇ ਤੋਂ ਮਨਪ੍ਰੀਤ ਸਿੰਘ ਇਯਾਲੀ ਇੱਕ ਰਸੂਖ ਰੱਖਦੇ ਨੇ, ਉਹਨਾਂ ਦਾ ਇੱਕ ਵੱਡਾ ਵੋਟ ਬੈਂਕ ਹੈ ਦਾਖਾ ਹਲਕੇ ਦੇ ਵਿੱਚ। ਜਿੰਨੀ ਮਰਜ਼ੀ ਹਨੇਰੀ ਝੁੱਲੀ ਆਮ ਆਦਮੀ ਪਾਰਟੀ ਦੀ, ਪਰ ਇਸ ਦੇ ਬਾਵਜੂਦ ਵੀ ਉਹ 2022 ਦੀ ਵਿਧਾਨ ਸਭਾ ਚੋਣ ਜਿੱਤਣ ਵਿੱਚ ਕਾਮਯਾਬ ਹੋ ਗਈ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਮਨਪ੍ਰੀਤ ਇਯਾਲੀ ਦੇ ਆਉਣ ਤੋਂ ਬਾਅਦ ਜੇਕਰ ਆਉਂਦੇ ਨੇ ਤਾਂ ਸੁਖਬੀਰ ਬਾਦਲ ਇਸ ਸਥਿਤੀ ਨਾਲ ਕਿਵੇਂ ਨਜਿੱਠਦੇ ਨੇ। ਉਧਰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਇਕੱਤਰਤਾ ਰੱਖੀ ਗਈ ਹੈ, ਬੈਠਕ ਰੱਖੀ ਗਈ ਹੈ, ਉਸ ਵਿੱਚ ਕੀ ਫੈਸਲੇ ਆਉਂਦੇ ਨੇ। ਉਸ ਤੋਂ ਬਾਅਦ ਬਾਗੀ ਧੜੇ ਦੀ 2 ਵਜੇ ਦੁਪਹਿਰ ਮੀਟਿੰਗ ਹੋਵੇਗੀ, ਉਸ ਮੀਟਿੰਗ ਦਾ ਕੀ ਏਜੰਡਾ ਹੋਵੇਗਾ, ਕੀ ਕੀ ਉਹ 'ਚ ਫੈਸਲੇ ਲਏ ਜਾਣਗੇ, ਉਸ ਉੱਤੇ ਵੀ ਨਜ਼ਰ ਬਣੀ ਰਹੇਗੀ। ਜੁੜੇ ਰਹੋ ਅਨਮਿਊਟ ਦੇ ਨਾਲ।